ਕੇਂਦਰੀ ਰੇਲ ਅਤੇ ਫੂਡ ਪ੍ਰੋਸੈਸਿੰਗ ਸਨਅਤ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਚੰਡੀਗੜ੍ਹ ਸਥਿਤ ਪੰਜਾਬ ਭਾਜਪਾ ਦੇ ਮੁੱਖ ਦਫ਼ਤਰ ਵਿਖੇ ਪ੍ਰੈਸ ਕਾਨਫਰੰਸ ਦੌਰਾਨ ਸੂਬਾ ਸਰਕਾਰ ਤੇ ਤਿੱਖਾ ਹਮਲਾ ਕੀਤਾ। ਇਸ ਦੌਰਾਨ ਉਹਨਾਂ ਸੂਬੇ ਵਿੱਚ ਚੱਲ ਰਹੇ ਨਸ਼ਿਆਂ ਦੇ ਕਾਰੋਬਾਰ ਅਤੇ ਉਸ ਨਾਲ ਪ੍ਰਭਾਵਿਤ ਹੋ ਰਹੀ ਨੌਜਵਾਨ ਪੀੜ੍ਹੀ ਬਾਰੇ ਚਰਚਾ ਕੀਤੀ। ਉਹਨਾਂ ਦੋਸ਼ ਲਗਾਇਆ ਕਿ ਪੰਜਾਬ ਸਰਕਾਰ ਵੱਲੋਂ ਸਾਬਕਾ ਮੰਤਰੀ ਬਿਕਰਮ ਸਿੰਘ ਮਜੀਠੀਆ ਵਿਰੁੱਧ ਕਾਰਵਾਈ ਕਰਦਿਆਂ ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ, ਪਰ ਨਸ਼ੇ ਦਾ ਕਾਰੋਬਾਰ ਸ਼ੁਰੂ ਕਰਨ ਵਾਲੇ ਅਸਲ ਦੋਸ਼ੀਆਂ ਤੇ ਅਜੇ ਵੀ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ।
ਭਗਵੰਤ ਮਾਨ ਸਾਹਿਬ ਜਿਹੜੇ ਅੱਜ ਦੇ ਸੀਐਮ ਨੇ, ਉਹ ਇੱਕ ਬਹੁਤ ਵੱਡੇ ਆਰਟਿਸਟ ਦੇ ਤੌਰ ਤੇ ਜਾਣੇ ਜਾਂਦੇ ਸੀ। ਮੈਂ ਇਹ ਕਹੂੰਗਾ, ਪਹਿਲਾਂ ਮੇਰਾ ਇਹ ਹੋਊਗਾ, ਮੈਂ ਪ੍ਰਮਾਤਮਾ ਕਰੇ ਲੋਕ ਪੰਜਾਬ ਦੇ ਕਰਨ, ਜਦੋਂ ਦੋ ਹਜ਼ਾਰ ਸਤਾਈ ਚ ਬੀਜੇਪੀ ਦੀ ਸਰਕਾਰ ਬਣੇਗੀ, ਅਸੀਂ ਇਹਦੇ ਉੱਤੇ ਸਭ ਤੋਂ ਵੱਡੀ ਇਨਕੁਆਇਰੀ ਪਹਿਲਾਂ ਇਹ ਤੇ ਬਿਠਾਵਾਂਗੇ, ਜਿਵੇਂ ਅੱਜ ਮਜੀਠੀਆ ਸਾਹਿਬ ਤੇ ਚੱਲ ਰਹੀ ਆ, ਕੋਈ ਉਹਨਾਂ ਸੱਤਾ ਪਿੰਦੀ ਜਾਂ ਹੋਰ ਸਾਰੇ। ਇਹ ਇਹ ਸੀਐਮ ਵੀ ਮਜੀਠੀਆ ਤੇ ਕਾਰਵਾਈ ਕਰਦੇ ਅੱਜ ਬਹੁਤ welcome ਆ, ਚੰਗੀ ਗੱਲ ਆ, ਪਰ ਜਿਹੜਾ ਬਾਦਲ ਫੈਮਿਲੀ ਆ ਵੱਡੀ, ਬਾਦਲ ਸਾਹਿਬ ਨੇ ਜਿਹੜੇ ਸਾਰੇ ਉਹਨਾਂ ਦੇ ਪਰਿਵਾਰ, ਜਿਨ੍ਹਾਂ ਦੇ ਇੱਕ ਵੱਡੀ ਟੂਰਨਾਮੈਂਟਾਂ ਦੇ ਵਿੱਚ ਉਸ ਵੇਲੇ ਇਹ ਜਿਹੜੇ ਸਾਰੇ ਡੀਐਸਪੀ ਭੋਲੇ ਵਰਗੇ ਜਾਂ ਹੋਰ ਜੁੜੇ ਹੁੰਦੇ ਸੀ ਸਾਰੇ ਉਸ ਵੇਲੇ, ਇਹ ਕਿਸ ਤਰੀਕੇ ਨਾਲ ਉਸ ਵੇਲੇ ਵੀ ਪੈਨੀਟ੍ਰੇਟ ਕੀਤਾ ਇਹਨਾਂ ਨੇ, ਤਾਂ ਹੀ ਇਹ ਬਾਦਲਾਂ ਨੂੰ ਹੱਥ ਨਹੀਂ ਨਾ ਲਾਏ। ਇੱਕ ਮੰਤਰੀ ਨੇ ਮਾੜਾ ਜਿਹਾ ਨੇੜੇ ਵੀ ਜਾ ਕੇ ਪ੍ਰੈਸ ਕਾਨਫਰੰਸ ਕੀਤੀ ਸੀ ਆ ਸੁਖ ਵਿਲਾਸ ਦਾ, ਸੁਖ ਵਿਲਾਸ ਦਾ ਜਿਹਦੇ ਨਾਲ, ਤੇ ਅੱਜ ਉਹ ਮੰਤਰੀ ਹੈ ਨਹੀਂਗਾ। ਤੇ ਇੱਥੋਂ ਪੜ੍ਹਨੋਂ ਬੜਾ ਇਹ ਸੋਚ ਸੋਚ ਕੇ ਗੱਲਾਂ ਸਾਹਮਣੇ ਆਉਂਦੀਆਂ ਗਈਆਂ ਆਉਂਦੀਆਂ ਗਈਆਂ ਵੀ ਕਿਉਂ। ਉਹਦੇ ਲਈ ਮੈਂ ਪਹਿਲਾਂ ਥੋੜ੍ਹੀਆਂ ਜਿਹਾ ਮੈਂ ਤੁਹਾਡਾ ਟਾਈਮ ਲਵਾਂਗਾ ਬਾਅਦ।